ਬਾਈ ਜੀ, ਸਤਿ ਸ਼੍ਰੀ ਅਕਾਲ। ਭਗਵੰਤ ਮਾਨ ਸਾਹਿਬ ਨੇ ਬਹੁਤ ਕਿਹਾ ਹੋਇਆ ਵੀ ਅਸੀਂ ਦਿੱਲੀ ਮਾਡਲ ਪੇਸ਼ ਕਰਾਂਗੇ, ਦਿੱਲੀ ਮਾਡਲ ਪੇਸ਼ ਕਰਾਂਗੇ। ਹਾਂਜੀ, ਵੀ ਸਕੂਲ ਅਸੀਂ ਦਿੱਲੀ ਵਰਗੇ ਬਣਾ ਦਿਆਂਗੇ। ਬਾਈ ਜੀ, ਅਸੀਂ ਸਮਾਧ ਭਾਈ ਪਿੰਡ 'ਚ ਖੜ੍ਹੇ ਹਾਂ ਅਤੇ ਮੈਂ ਤੁਹਾਨੂੰ ਇੱਥੇ ਦੇ ਇੱਕ ਮਾਸਟਰ ਜੀ ਨੇ, ਮੈਂ ਦੱਸ ਨਹੀਂ ਸਕਦਾ ਉਹਨਾਂ ਦੀ ਮਿਹਨਤ ਨੂੰ ਵੀ ਇਹ ਬਹੁਤ ਪੁਰਾਣਾ ਹੋ ਚੁੱਕਿਆ, ਇਹ ਬਹੁਤ ਸਮੇਂ ਤੋਂ ਬਣਿਆ ਹੋਇਆ ਹੈਗਾ ਇਹ। ਅਤੇ ਵੀ ਇਹਨਾਂ ਨੇ ਤਾਂ, ਸਾਨੂੰ ਤਾਂ ਇੱਕ ਵੀ ਮਾਡਲ ਨਹੀਂ ਦਿਖਿਆ ਇਹਨਾਂ ਦਾ, ਭਗਵੰਤ ਮਾਨ ਜੀ ਦਾ, ਪਰ ਆਹ ਮਾਸਟਰ ਜੀ ਨੇ। ਇਸ ਵੇਲੇ ਮੈਂ ਸਮਾਧ ਭਾਈ ਪਿੰਡ ਜ਼ਿਲ੍ਹਾ ਮੋਗੇ ਖੜ੍ਹਾ ਅਤੇ ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਬਿਆਨ ਨਹੀਂ ਕਰ ਸਕਦਾ, ਪਿਕਚਰਾਈਜੇਸ਼ਨ ਨਹੀਂ ਮੈਂ ਤੁਹਾਨੂੰ ਕਰਕੇ ਦੱਸ ਸਕਦਾ ਵੀ ਜੋ ਇੱਥੋਂ ਦੇ ਸਕੂਲ ਦੇ ਮਾਸਟਰਾਂ ਨੇ ਮਿਹਨਤ ਕੀਤੀ ਹੈ। ਔਰ ਇਹ ਅੱਜ ਦਾ ਨਹੀਂ ਮਾਡਲ ਬਣਾਇਆ ਹੋਇਆ, ਇਹ ਬਹੁਤ ਟਾਈਮ ਦਾ ਬਣਾਇਆ ਹੋਇਆ ਹੈਗਾ। ਅਤੇ ਇਹ ਹਰ ਇੱਕ ਪੰਜਾਬ ਦੇ ਸਕੂਲ 'ਚ ਇੱਦਾਂ ਦੀ ਸਿਖਲਾਈ ਬਹੁਤ ਜ਼ਰੂਰੀ ਹੈ, ਜੋ ਕਿ ਆਪਾਂ ਨੂੰ ਥਿਊਰੀ 'ਚ ਨਹੀਂ ਸਮਝ ਆਉਂਦੀਆਂ ਚੀਜ਼ਾਂ, ਅਤੇ ਉਹ ਇੱਦਾਂ ਪ੍ਰੈਕਟੀਕਲੀ ਬੱਚਿਆਂ ਨੂੰ ਦੱਸਣ 'ਤੇ ਅਤੇ ਰੋਜ਼ ਬੱਚਾ ਦੇਖੂਗਾ ਤਾਂ ਉਹਨੂੰ ਬਹੁਤ ਈਜ਼ਲੀ ਸਮਝ ਆਉਣਗੀਆਂ। ਆਹ ਦੇਖੋ ਤੁਸੀਂ, ਹਰ ਇੱਕ ਨੌਲੇਜ ਨੂੰ ਲੈ ਕੇ, ਹਰ ਇੱਕ ਚੀਜ਼ ਨੂੰ ਲੈ ਕੇ ਸਕੂਲ ਦੇ ਅਧਿਆਪਕਾਂ ਨੇ ਮਿਹਨਤ ਕੀਤੀ ਹੋਈ ਹੈ। ਕਿਤੇ ਆਹ ਪੈਨਸਲ ਦੇਖ ਲਓ, ਜਿਹਨੂੰ ਕਿ ਆਪਾਂ ਆਈਸਰੋ ਨਾਲ ਰਿਲੇਟ ਕਰ ਸਕਦੇ ਹਾਂ, ਸਾਇੰਸ ਨਾਲ ਰਿਲੇਟ ਕਰ ਸਕਦੇ ਹਾਂ। ਇਹ ਵੀ ਤੁਸੀਂ ਦੱਸ ਸਕਦੇ ਹੋ ਵੀ ਕੀ ਚੀਜ਼ ਹੈ। ਆਹ ਪੈਰੀਸਕੋਪ ਹੋ ਗਿਆ, ਜੋ ਕਿ ਹਾਲੇ ਵੀ ਚੱਲਦਾ ਹੈ। ਇਹਨੂੰ ਤਕਰੀਬਨ 5 ਤੋਂ 7 ਸਾਲ ਹੋ ਗਏ ਨੇ ਤਿਆਰ ਕੀਤੇ ਨੂੰ, ਠੀਕ ਨੇ ਜੀ। ਅਤੇ ਆਹ ਘਾਟ ਆ ਗਈਆਂ, ਗੋਦਾਵਰੀ ਨਦੀ, ਸਾਰਾ ਕੁਛ, ਆਪਣੇ ਇੰਡੀਆ ਦਾ ਨਕਸ਼ਾ, ਹਿਮਾਲਿਆ ਪਰਬਤ, ਆਹ ਮਾਲਵਾ, ਦੁਆਬਾ, ਮਾਝਾ, ਪੁਆਧ, ਉਹਦਾ ਨਕਸ਼ਾ ਹੈ ਜੀ ਪੰਜਾਬ ਦਾ। ਜਾਣੀ ਬਹੁਤ ਛੋਟੀਆਂ ਛੋਟੀਆਂ ਚੀਜ਼ਾਂ ਨੇ ਜੋ ਕਿ ਪ੍ਰੈਕਟੀਕਲੀ ਕਰਕੇ ਦਿਖਾਈਆਂ ਹੋਈਆਂ ਨੇ। ਸੋ ਇੱਦਾਂ ਦੇ ਬਹੁਤ ਹੀ ਸਕੂਲ ਨੇ ਪੰਜਾਬ 'ਚ। ਅਤੇ ਭਗਵੰਤ ਮਾਨ ਜੀ ਦਾ ਇੱਕ ਵੀ ਸਕੂਲ ਮੈਨੂੰ ਦਿਖਾ ਦਿਓ ਤੁਸੀਂ ਕਿਤੇ ਬਣਿਆ ਹੋਵੇ ਤਾਂ। ਪਰ ਪੰਜਾਬੀ ਨੂੰ ਅਤੇ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਬਹੁਤ ਲੋਕ ਨੇ, ਜੋ ਕਿ ਆਪਣੇ ਵੱਲੋਂ ਵੀ ਪੈਸੇ ਖਰਚ ਕੇ ਇਹ ਚੀਜ਼ਾਂ ਨੂੰ ਬਣਾਉਂਦੇ ਨੇ।
ਤੁਹਾਨੂੰ ਦਿਖਾਉਣ ਦਾ ਇਹੀ ਮਕਸਦ ਸੀ ਵੀ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਇਹ ਚੀਜ਼ਾਂ ਨਾਲ ਜੋੜੋ, ਜੋ ਕਿ ਬੱਚੇ ਇਹਨਾਂ ਨੂੰ ਦੇਖ ਕੇ ਸਿੱਖਣ, ਪੜ੍ਹਨ ਅਤੇ ਮਿਹਨਤ ਕਰਨ। ਇਹ ਕੋਈ ਪ੍ਰਾਈਵੇਟ ਸਕੂਲ ਨਹੀਂ ਹੈ, ਇਹ ਸਮਾਧ ਭਾਈ ਜ਼ਿਲ੍ਹੇ ਮੋਗੇ ਦਾ ਸਰਕਾਰੀ ਸਕੂਲ ਹੈ। ਇਹ ਭਗਵੰਤ ਮਾਨ ਦੀ ਸਰਕਾਰ ਦੇ ਮੂੰਹ 'ਤੇ ਚਪੇੜ ਹੈ, ਜਿਨ੍ਹਾਂ ਨੇ 3 ਸਾਲ ਹੋ ਗਏ ਸਰਕਾਰ 'ਚ ਆਇਆਂ ਨੂੰ ਅਤੇ ਇੱਕ ਵੀ ਡੱਕਾ ਹਜੇ ਤੋੜ ਕੇ ਨਹੀਂ ਦਿਖਾਇਆ। ਸੋ ਆਪਣੇ ਬੱਚਿਆਂ ਨੂੰ ਪੰਜਾਬ ਨਾਲ ਜੋੜੋ, ਪੰਜਾਬੀਅਤ ਨਾਲ ਜੋੜੋ ਅਤੇ ਆਪਾਂ ਕੈਨੇਡਾ, ਅਮੈਰੀਕਾ ਨੂੰ ਉੱਥੋਂ ਧੱਕੇ ਮਾਰ ਕੇ ਆਪਾਂ ਨੂੰ ਬਾਹਰ ਕੱਢਣ ਦੀ ਬਜਾਏ ਆਪਾਂ ਇੱਥੇ ਹੀ ਮਿਹਨਤ ਕਰੀਏ ਅਤੇ ਆਪਣੇ ਪੰਜਾਬ ਦਾ ਨਾਂ ਰੌਸ਼ਨ ਕਰੀਏ ਅਤੇ ਚੰਗੇ ਚੰਗੇ ਲੀਡਰ ਇੱਥੇ ਪੈਦਾ ਕਰੀਏ, ਜੋ ਕਿ ਇਹ ਕਰਪਟ ਲੋਕਾਂ ਤੋਂ ਸਾਨੂੰ ਛੁਟਕਾਰਾ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।